ਜੀ ਮੈਂ ਜੀ ਸਭ ਤੋਂ ਪਹਿਲਾਂ ਤੇ ਬੇਨਤੀ ਕਰਨੀ ਚਾਹੁੰਦਾ ਕਿ ਮੇਰਾ ਨਾਮ ਸਰੇਂਦਰਪਾਲ ਸਿੰਘ ਕੋਆਰਡੀਨੇਟਰ ਸ਼੍ਰੀ ਕਰਤਾਰਪੁਰ ਸਾਹਿਬ ਕਾਰਿਡੋਰ ਲੰਗਾ ਸੰਘਰਸ਼ ਕਮੇਟੀ ਤੇ ਮੇਰੇ ਨਾਲ ਹੀ ਇੱਧਰ ਦੇ ਪਾਸੇ ਬੈਠੇ ਨੇ ਸਰਦਾਰ ਹਰਜੀਤ ਸਿੰਘ ਜਿਪਰੇਵਾਲ ਸਾਬਕਾ ਫੈਡਰੇਸ਼ਨ ਦੇ ਸੀਨੀਅਰ ਆਗੂ ਤੇ ਸਿਆਸੀ ਮਾਮਲਿਆਂ ਦੇ ਮਾਹਰ ਤੇ ਇੱਧਰ ਦੇ ਪਾਸੇ ਮੇਰੇ ਕੋਲ ਬੈਠੇ ਨੇ ਭਾਈ ਸਾਫਾ ਭਾਈ ਮਨਜੀਤ ਸਿੰਘ ਜੀ ਖਾਲਸਾ ਰਾਜ ਸੰthਕ ਜਥੇਬੰਦੀ ਦੇ ਆਗੂ ਸੋ ਸਭ ਤੋਂ ਪਹਿਲਾਂ ਫਤਿਹ ਚ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਜੀ ਜਿਹੜੀ ਦਾ ਸਟਾਫ ਕਿਸ ਵਾਟ ਅੱਜ ਦੀ ਪ੍ਰੈਸ ਕਾਨਫਰੈਂਸ ਅਸੀਂ ਪਹਿਲਾਂ ਵੀ ਆਪਜੀ ਸਾਰਿਆਂ ਨੂੰ ਪੱਤਰਕਾਰ ਵੀਰਾਂ ਨੂੰ ਇਹ ਪੱਤਰ ਜਿਹੜੇ ਆ ਇਹ ਦੇ ਚੁੱਕੇ ਆ ਜਿਹਦੇ ਵਿੱਚ ਮਾਮਲਾ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆਈਜੀ ਸਾਬਕਾ ਆਈਜੀ ਰਣਵੀਰ ਸਿੰਘ ਜੀ ਖਟੜਾ ਵੱਲੋਂ ਪੇਸ਼ ਹੋ ਕੇ ਬਦਬੀ ਦੇ ਜਿਹੜੇ ਖਲਾਸੇ ਕੀਤੇ ਗਏ ਆ ਉਹ ਉਹਨੂੰ ਅੱਜ ਲੈ ਕੇ ਆਪਾਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੈਂਸ ਜਿਹੜੀ ਆ ਉਹ ਕਰ ਰਹੇ ਆ ਸੋ ਮੈਂ ਦੱਸਣਾ ਚਾਹੁੰਦਾ ਆ ਕਿ ਅੱਜ ਦੀ ਪ੍ਰੈਸ ਕਾਨਫਰੈਂਸ ਜਿਹੜੀ ਕੀਤੀ ਜਾ ਰਹੀ ਆ ਸਤੋ ਪਹਿਲਾਂ ਇਹ ਕਿ ਬਰਗਾੜੀ ਦੇ ਵਿੱਚ ਪਿਛਲੇ ਸਮੇਂ 2015 ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਦਬੀ ਦਾ ਕਾਂਡ ਜਿਹੜਾ ਵਾਪਰਿਆ ਉਹ 2015 ਦੇ ਵਿੱਚ ਹੋਇਆ ਤੇ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਡੀਆਈਜੀ ਰਣਬੀਰ ਸਿੰਘ ਖਟੜਾ ਜੀ ਦੀ ਅਗਵਾਈ ਦੇ ਹੇਠ ਇੱਕ ਸੱਟ ਜਿਹੜੀ ਆ ਉਹ ਬਣਾਈ ਗਈ ਸੀ ਤੇ ਇਸ ਗੱਲ ਬਾਤ ਇਹਦੇ ਸੰਬੰਧੀ ਆਪਾਂ ਆਪਜੀ ਤਨਾ ਗੱਲਬਾਤ ਕਰਨਾ ਚਾਹੁੰਦੇ ਆ ਕਿ ਇਹ ਜਿਹੜਾ 1 ਜੂਨ 2015 ਨੂੰ ਕੋਟਕਪੂਰੇ ਦੇ ਵਿੱਚ ਤੇ ਗੁਰਜ ਜਵਾਰ ਸਿੰਘ ਵਾਲਾ ਦੇ ਵਿੱਚ ਇੱਕ ਪੋਸਟਰ ਲਾਇਏ ਗਏ ਫਿਰ ਉਥੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਵੀ ਜਿਹੜੀ ਆ ਉਹ ਵੀ ਚੋਰੀ ਕੀਤੀ ਗਈ ਤੇ ਉਸ ਤੋਂ ਬਾਅਦ ਉਹਦੀਆਂ ਬਦਬੀ ਕਰਕੇ ਵੱਖ-ਵੱਖ ਉਹਦੇ ਅੰਗ ਪਾੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਤੇ ਗਲੀਆਂ ਨਾਲੀਆਂ ਦੇ ਵਿੱਚ ਜਿਹੜੇ ਆ ਉਹ ਸੁੱਟੇ ਗਏ ਤੇ ਉਹਨੂੰ ਲੈ ਕੇ ਇੱਕ ਸਰਕਾਰ ਵੱਲੋਂ ਜਿਹੜੀ ਆ ਉਹ ਸੈੱਟ ਬਣਾਈ ਗਈ ਸੀਗੀ ਤੇ ਥਾਣਾ ਬਾਜਾਖਾਨਾ ਵਿਖੇ 1 2 3 ਐਫ ਆਈ ਆਰ ਦਰਜ ਹੋਈਆਂ ਸੀਗੀਆਂ ਉਹਦੇ ਆਧਾਰ ਦੇ ਉੱਤੇ ਇੱਕ ਸੈੱਟ ਬਣੀ ਸੀਗੀ ਉਸ ਸੈੱਟ ਦੇ ਜਿਹੜੇ ਮੁਖੀ ਸੀਗੇ ਡੀ ਆਈ ਜੀ ਰਣਵੀਰ ਸਿੰਘ ਜੀ ਖਟੜਾਣਾ ਸੀਗੇ ਜਿਨ੍ਹਾਂ ਨੇ ਆਪਣੇ ਬਹੁਤ ਚਾਰਜਾਈ ਕੀਤੀ ਸੀਗੀ ਕਿ ਭਾਈ ਉਸ ਪੁੱਛ ਗਿਛ ਦੇ ਵਿੱਚ ਰਾਮ ਰਹੀਮ ਜਿਹੜਾ ਉਹ ਸ਼ਾਮਲ ਹੋਵੇ ਪਰ ਸਮੇਂ ਦੀਆਂ ਸਰਕਾਰਾਂ ਨੇ ਇਸ ਤਰ੍ਹਾਂ ਦੇ ਢੰਗ ਤਰੀਕੇ ਜਿਹੜੇ ਆ ਉਹ ਵਰਤੇ ਜਿਨ੍ਹਾਂ ਦੇ ਨਾਲ ਅੱਜ ਉਹ ਸਿੱਟ ਜਿਹੜੀ ਆ ਉਹ ਕੰਮ ਕਰਨ ਤੋਂ ਬਿਲਕੁਲ ਬੰਦ ਹੋ ਗਈ ਤੇ ਉਹਨਾਂ ਦੇ ਉੱਤੇ ਜਿਹੜੀਆਂ ਸਜਾਵਾਂ ਜਿਹੜੀਆਂ ਯੋਗ ਸਜਾਵਾਂ ਜਿਹੜੀਆਂ ਕੇਂਦਰ ਜਿਹੜੀਆਂ ਸਰਕਾਰ ਵੱਲੋਂ ਉਹ ਨਹੀਂ ਦਿੱਤੀਆਂ ਗਈਆਂ ਆਧੇ ਸਰਕਾਰ ਜਿਹੜੀ ਆ ਪਿਛਲੇ ਸਮੇਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਹੋ ਗਈ ਚਾਹੇ ਉਹ ਕਾਂਗਰਸ ਸਰਕਾਰ ਹੋ ਗਈ ਦੋ ਸਰਕਾਰਾਂ ਜਿਹੜੀਆਂ ਆ ਇਸ ਤਰੀਕੇ ਦੇ ਨਾਲ ਹੀ ਵਿਦਬੀ ਕਾਂਡ ਨੂੰ ਲੈ ਕੇ ਨਿਕਲ ਜਾਂਦੀਆਂ ਰਹੀਆਂ ਨੇ ਹੁਣ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਸ ਆਮ ਆਦਮੀ ਦੀ ਪਾਰਟੀ ਸਰਕਾਰ ਨੇ ਵੀ ਲੋਕਾਂ ਦੇ ਵਿੱਚ ਜਦੋਂ ਆਈ ਆ ਬੇਦਬੀ ਦੇ ਮਾਮਲਿਆਂ ਲੈ ਕੇ ਨਸ਼ਿਆਂ ਦੇ ਮਾਮਲਿਆਂ ਨੂੰ ਲੈ ਕੇ ਆਈ ਆ ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਨੇ ਵੀ ਆ ਕੇ ਕੋਈ ਵੀ ਅਪਰਾਲਾ ਜਿਹੜਾ ਬੇਦਬੀ ਕਾਂਡਾ ਨੂੰ ਲੈ ਕੇ ਵੀ ਨਹੀਂ ਕੀਤਾ ਸਗੋਂ ਉਲਟਾ ਇਹਨਾਂ ਨੇ ਇਸ ਤਰ੍ਹਾਂ ਦੇ ਕੰਮ ਕੀਤੇ ਇੱਕ ਨਲੈਕੀ ਭਰਿਆ ਕੰਮ ਜਿਹੜਾ ਆ ਉਹ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਕਿ ਇਸ ਕਾਂਡ ਨੂੰ ਲੈ ਕੇ ਕੋਈ ਚਾਰੋਜ ਨਹੀਂ ਕੀਤੀ ਪਰ ਜਿਹੜਾ ਸੌਦਾ ਸਾਦ ਬਾਬਾ ਗਾਮ ਰਹੀਮਿਆਂ ਉਹਦੀ ਜਿਹੜੀ ਲੀਗਲ ਟੀਮ ਸੀਗੀ ਉਸ ਟੀਮ ਨੇ ਪਿਛਲੇ ਮਾਰਚ ਮਹੀਨੇ ਦੇ ਵਿੱਚ ਜਿਹੜਾ ਆ ਉਹ ਹਾਈ ਕੋਰਟ ਦੇ ਵਿੱਚ ਉਹਦੇ ਲਈ ਸਟੇ ਲੈ ਲਿਆ ਸਟੇ ਲੈਣ ਤੋਂ ਬਾਅਦ ਲਗਭਗ ਇਸ ਤਰ੍ਹਾਂ ਸਾਨੂੰ ਲੱਗ ਰਿਹਾ ਕਿ ਜਿਸ ਤਰ੍ਹਾਂ ਇਹ ਜਿਹੜਾ ਮਸਲਾ ਆ ਇਹ ਠੰਡੇ ਬਸਤੇ ਦੇ ਵਿੱਚ ਫਾਦ ਦਿੱਤਾ ਗਿਆ ਆ ਹੁਣ ਪਿਛਲੇ ਦਿਨੀ ਰਣਵੀਰ ਸਿੰਘ ਦੀ ਖੱਟਾ ਜਿਹੜੇ ਆ ਉਹ ਜਥੇਦਾਰ ਅਕਾਲ ਤਖਤ ਸਾਹਿਬ ਜੀ ਦੇ ਕੋਲ ਪੇਸ਼ ਹੋਏ ਆ ਤੇ ਉਹਨਾਂ ਨੇ ਆ ਕੇ ਸਾਰੇ ਤੱਥ ਜਿਹੜੇ ਆ ਉਹ ਆਪਣੀ ਇਸ ਸਿੱਟ ਦੇ ਜਿਹੜੇ ਰੱਖੇ ਸੀਗੇ ਤੇ ਉਸ ਸਿੱਟ ਦੇ ਤੱਥਾਂ ਦੇ ਉੱਤੇ ਆਧਾਰਿਤ ਪਤਾ ਨਹੀਂ ਹੁਣ ਜਥੇਦਾਰ ਸਾਹਿਬ ਕੀ ਫੈਸਲਾ ਲੈਂਦੇ ਨੇ ਪਰ ਸਰਕਾਰ ਜਿਹੜੀ ਆ ਇੱਕ ਬਹੁਤ ਹੀ ਵੱਡਾ ਕੰਮ ਜਿਹੜੀ ਆ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਰਨ ਜਾ ਰਹੀ ਆ ਜਾਂ ਕਰ ਰਹੀ ਆ ਕਿ ਰਣਵੀਰ ਸਿੰਘ ਖਟੜਾ ਜਿਹੜੇ ਆ ਸਾਬਕਾ ਏਆਈ ਦੀ ਜਿਹੜੇ ਆ ਉਹਨਾਂ ਨੂੰ ਅਗਾਹੇ ਬਗਾਹੇ ਇੱਕ ਮਹਿੰਦਰਪਾਲ ਸਿੰਘ ਬਿੱਟੂ ਨਾਂ ਦਾ ਇੱਕ ਬੰਦਾ ਸੀਗਾ ਜਿਹੜਾ ਨਾਬੇ ਜੇਲ੍ਹ ਦੇ ਵਿੱਚ ਇਹਨਾਂ ਦੇ ਰਾਮ ਰਹੀਮ ਦਾ ਖਾਸ ਕੇਲਾ ਸੀਗਾ ਉਹਦੀ ਮੌਤ ਦੇ ਕੇਸ ਦੇ ਵਿੱਚ ਉਹਨਾਂ ਨੂੰ ਇਨਵੋਲਵ ਕੀਤਾ ਜਾ ਰਿਹਾ ਉਹਦੀ ਪਤਨੀ ਨੂੰ ਬੁਲਾ ਕੇ ਸੁਪਰੀਮ ਕੋਰਟ ਹਾਈ ਕੋਰਟ ਦੇ ਵਿੱਚ ਕੇਸ ਕਰਾਇਆ ਜਾ ਰਿਹਾ ਕੇਸ ਕਰਾ ਕੇ ਰਣਵੀਰ ਸਿੰਘ ਖੱਟੜਾ ਜੀ ਨੂੰ ਉਹਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਆ ਅਸੀਂ ਇੱਥੇ ਇਹ ਗੱਲ ਕਹਿਣਾ ਚਾਹੁੰਦੇ ਆਂ ਕਿ ਸਰਕਾਰ ਜਿਹੜੀ ਆ ਇਸ ਤਰੀਕੇ ਨਾਲ ਕਰਕੇ ਜਿਹੜੀ ਪੰਜਾਬ ਪੁਲਿਸ ਸੀਗੀ ਜਿੰਨੇ ਇੱਕ ਬੜੀ ਵਧੀਆ ਆਪਣੀ ਇਨਕੁਆਇਰੀ ਜਿਹੜੀ ਉਹ ਲਿਆਂਦੀ ਸੀਗੀ ਪਿਉ ਉਸ ਇਨਕੁਆਇਰੀ ਨੂੰ ਡਰਾਇਆ ਧਮਕਾ ਰੋਕ ਕੇ ਪੰਜਾਬ ਪੁਲਿਸ ਨੂੰ ਡਰਾ ਧਮਕਾ ਕੇ ਆਮ ਆਦਮੀ ਵਾਲੀ ਪਾਰਟੀ ਜਿਹੜੀ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਰਾਵਾਦਾ ਦੀ ਜਿਹੜੀਆਂ ਵੋਟਾਂ ਉਹ ਲੈਣੀਆਂ ਚਾਹੁੰਦੀਆਂ ਜਿੱਤ ਤਰ੍ਹਾਂ ਕਿ ਅਕਾਲੀ ਦਲ ਨੇ ਭਾਜਪਾ ਨੇ ਜਾਂ ਕਾਂਗਰਸ ਨੇ ਸਿੱਧਾ ਸ਼ਰਿਆਂਵ ਇਹਨਾਂ ਦੀ ਮਦਦ ਕੀਤੀ ਡੇਰੇਦਾਰਾਂ ਦੀ ਤੇ ਉਹਨਾਂ ਕੋਲੋਂ ਵੋਟਾਂ ਲਈਆਂ ਪਰ ਹੁਣ ਆਮ ਆਦਮੀ ਪਾਰਟੀ ਜਿਹੜੀ ਆ ਜਦੋਂ ਵੀਰ ਸਿੰਘ ਖਟੜੇ ਦੇ ਉੱਤੇ ਖੱਟੜ ਸਾਹਿਬ ਦੇ ਉੱਤੇ ਇਸ ਤਰ੍ਹਾਂ ਦਾ ਕੇਸ ਦੇ ਵਿੱਚ ਫਸਾ ਕੇ ਤੇ ਉਹਨਾਂ ਦੀਆਂ ਵੋਟਾਂ ਜਿਹੜੀਆਂ ਉਹ ਲੈਣੀਆਂ ਚਾਹੁੰਦੀਆਂ ਨੇ ਆਪਾਂ ਇਸ ਆਪ ਜਿਹਦੇ ਵੱਖ-ਵੱਖ ਜਨਰਾਂ ਰਹੀਂ ਮੀਡੀਆ ਦੇ ਰਹੀਂ ਇਹ ਗੱਲ ਸਿੱਖ ਸੰਗਤਾਂ ਤੱਕ ਜਥੇਦਾਰ ਸਾਹਿਬ ਤੱਕ ਵੀ ਪਹੁੰਚਾਉਣਾ ਚਾਹੁੰਦੇ ਆ ਕਿ ਜਥੇਦਾਰ ਸਾਹਿਬ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਸਮੇਂ ਦੇ ਵਿੱਚ ਚੰਦੂ ਬ੍ਰਾਹਮਣ ਨੇ ਜਿਹੜੋ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀਗਾ ਤੇ ਉਸ ਸਮੇਂ ਦੇ ਉੱਤੇ ਬਾਅਦ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਜੀ ਨੇ ਜੋ ਚੰਦੂ ਨੂੰ ਸਜ਼ਾ ਦਿੱਤੀ ਸੀਗੀ ਉਹੋ ਹੀ ਸਜ਼ਾ ਜਿਹੜੀ ਹੈ ਅੱਜ ਬਰਗਾੜੀ ਕਾਂਡ ਦੇ ਮੁੱਖ ਦੋਸ਼ੀਆਂ ਨੂੰ ਜਿਹੜੀ ਦੇਣੀ ਚਾਹੀਦੀ ਹੈ ਜੇ ਤੁਸੀਂ ਇਹ ਸਜ਼ਾ ਨਹੀਂ ਦੇ ਸਕਦੇ ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਆਪ ਜੀ ਨੂੰ ਬਹੁਤ ਧਿਆਨ ਨਾਲ ਫੈਸਲਾ ਕਰਨਾ ਚਾਹੀਦਾ ਕਿਉਂਕਿ ਸਿੱਖ ਸੰਗਤਾਂ ਦੇ ਵਿੱਚ ਪਹਿਲਾਂ ਵੀ ਗਿਆਨੀ ਇਕਬਾਲ ਸਿੰਘ ਜੀ ਪਟਨਾ ਸਾਹਿਬ ਦੇ ਚਠੇਦਾਰ ਨੂੰ ਲੈ ਕੇ ਨਿਰਾਸ਼ਤਾ ਜਿਹੜੀ ਹੈ ਉਹ ਬੜੀ ਵੱਡੀ ਪਾਈ ਜਾ ਰਹੀ ਹੈ ਉਸ ਨਿਰਾਸ਼ਤਾ ਨੂੰ ਤੇ ਪਲੱਸ ਇਸ ਕੇਸ ਨੂੰ ਬੜੇ ਧਿਆਨ ਦੇ ਨਾਲ ਨਿਪਟਿਆ ਜੇ ਉਹ ਨਾ ਹੋਵੇ ਕਿ ਸਾਬਕਾ ਜਥੇਦਾਰ ਗਿਆਨੀ ਗੁਰਵਚਨ ਸਿੰਘ ਜੀ ਹੁਣ ਆ ਵਾਂਗੋ ਤੁਸੀਂ ਵੀ ਜਿਹੜਾ ਆ ਲੋਕਾਂ ਦੇ ਕੋਲ ਅੱਜ ਜਿਸ ਤਰ੍ਹਾਂ ਉਹ ਮੀਡੀਆ ਦੇ ਵਿੱਚ ਆਪਣਾ ਸ਼ਪਸ਼ਟੀਕਰਨ ਦਿੰਦੇ ਨੇ ਕਿ ਭਾਈ ਸਾਡੇ ਕੋਲੋਂ ਅਗਾਏ ਬਗਾਏ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਨੇ ਦਬਾਅ ਪਾ ਕੇ ਸਾਡੇ ਕੋਲੋਂ ਫੈਸਲੇ ਕਰਵਾਏ ਨੇ ਉਹ ਫੈਸਲੇ ਕੱਲ ਨੂੰ ਅੱਜ ਇਹ ਨਾ ਹੋਵੇ ਕਿ ਉਹ ਲੋਕਾਂ ਦਾ ਆਮ ਸਿੱਖ ਸੰਗਤ ਦਾ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦਾ ਇਹ ਰੰਪਾਏ ਬੇਦਬੀ ਕਾਂਡ ਵਾਲੇ ਨੂੰ ਕਾਂਡ ਨੂੰ ਲੈ ਕੇ ਤੇ ਗਿਆਨੀ ਇਕਬਾਲ ਸਿੰਘ ਜੀ ਕਾਂਡ ਨੂੰ ਲੈ ਕੇ ਇਹ ਗੁੱਸਾ ਜਿਹੜਾ ਤੁਹਾਡੇ ਉੱਤੇ ਨਿਕਲਾਵੇ ਜਾਂ ਤੁਸੀਂ ਇਹਦੀਆਂ ਬਾਅਦ ਦੇ ਵਿੱਚ ਮਾਫੀਆਂ ਮੰਗਦੇ ਰਹੋ ਸੋ ਅਸੀਂ ਜਥੇਦਾਰ ਸਾਹਿਬ ਆਪਜੀ ਕੋਲ ਅਪੀਲ ਕਰਨਾ ਚਾਹੁੰਦੇ ਆ ਕਿ ਜੇ ਤੁਸੀਂ ਇਹਦਾ ਫੈਸਲੇ ਜੇ ਕਰਨ ਤੋਂ ਪਹਿਲਾਂ ਜੇ ਤੁਹਾਡੇ ਉੱਤੇ ਕੋਈ ਵੀ ਸਰਕਾਰੀ ਜਾਂ ਹੋਰ ਦਬਾਅ ਪੈਂਦਾ ਆ ਤੇ ਤੁਸੀਂ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਾਜ਼ਰ-ਨਾਜ਼ਰ ਜਾਣਦਿਆਂ ਹੋਇਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਰੱਖਦਿਆਂ ਆਪਣੇ ਸਾਹਮਣੇ ਰੱਖਦਿਆਂ ਹੋਇਆ ਅਕਾਲ ਤਖਤ ਦੇ ਜਥੇਦਾਰੀ ਤੋਂ ਅਸਤੀਫਾ ਦੇ ਕੇ ਪਿੱਛੇ हट ਜਾਓ ਸਰ ਆਪਨੇ ਦੇਖਿਆ ਜਾਣਾ ਜਿਨ੍ਹਾਂ ਨੇ ਕਈ ਪ੍ਰੋਸੈਸ ਜਿਹੜੇ ਨੇ ਉਹ ਅਜੇ ਨਹੀਂ ਜਲਾ ਕਰ ਰਹੇ ਨੇ ਜੀ ਲੇਕਿਨ ਰਾਮਨੀ ਹਰਾਂ ਦੇ ਦਰ ਜਾਂਦੇ ਨੇ ਫਿਰ ਸ਼ੋਪ ਤੇ ਆ ਜਾਂਦੇ ਨੇ ਤੁਸੀਂਿਆ ਪਿਆਰਦੇ ਨੇ ਕਿਤੇ ਵੀ ਕੀ ਕਰ ਜਾਓ ਕਿ ਕਿਤੇ ਕਿਹੜੀ ਸਰਕਾਰਾਂ ਦੇ ਕਿਤੇ ਰੋ ਜਾਉਂਗਾ ਪਹਿਲਾਂ ਮੈਂ ਇਸ ਗੱਲ ਨਾਲ ਆਪਜੀ ਦੇ ਸਵਾਲ ਨਾਲ ਸਹਿਮਤ ਹਾਂ ਕਿ ਉਹ ਸਾਡੇਆ ਜਿਹੜਾ ਜਿਹੜੇ ਜੇਲ੍ਹਾਂ ਵਿੱਚ ਬੰਦ ਨੇ ਸਿੱਖ ਕੈਦੀ ਬੰਦ ਨੇ ਉਹ ਉਹਨਾਂ ਦੀਆਂ ਰਿਹਾਈਆਂ ਜੜੀਆਂ ਉਹ ਹੋਣੀਆਂ ਚਾਹੀਦੀਆਂ ਇਹ ਸਰਕਾਰਾਂ ਦੇ ਹੱਥ ਵਸ ਦੇ ਵਿੱਚ ਆ ਇਹ ਸਰਕਾਰਾਂ ਨਹੀਂ ਹੋਣ ਦਿੰਦੀਆਂ ਪਰ ਅਸੀਂ ਇਹ ਮੰਗ ਕਰਦੇ ਆ ਕਿ ਇਹ ਜਿਹੜੀ ਇਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ ਅੱਜ ਤਾਜੀ ਗੱਲ ਜਿਹੜੀ ਆ ਸਾਡੇ ਲੋਕਤੰਤਰਕ ਤਰੀਕੇ ਦੇ ਨਾਲ ਇਲੈਕਸ਼ਨਾਂ ਲੜ ਚੁੱਕੇ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਅਮਰਤਪਾਲ ਸਿੰਘ ਜੀ ਜਿਹੜੇ ਉਹ ਵੀ ਜੇਲ੍ਹ ਦੇ ਵਿੱਚ ਬੰਦ ਨੇ ਅਜੇ ਤੱਕ ਵੀ ਉਹਨਾਂ ਨੂੰ ਸਰਕਾਰਾਂ ਜਿਹੜੀਆਂ ਛੱਡ ਨਹੀਂ ਰਹੀਆਂ ਉਹ ਉਹਨਾਂ ਦੇ ਉੱਤੇ ਵੀ ਅੱਜ ਐਨਐਸਏ ਲਾ ਕੇ ਉਹਨਾਂ ਨੂੰ ਅੰਦਰ ਢੱਕਿਆ ਹੋਇਆ ਸੋ ਇਹ ਸਰਕਾਰਾਂ ਦੇ ਫੈਸਲੇ ਨੇ ਸਰਕਾਰਾਂ ਨੇ ਕਿਦੋਂ ਛੱਡਣਾ ਇਹ ਸਿੱਖਾਂ ਨੂੰ ਆਪਣੇ ਆਪ ਨੂੰ ਸਮਝ ਲੈਣਾ ਚਾਹੀਦਾ ਕਿ ਸਿੱਖ ਜਿਹੜੇ ਆ ਪੰਜਾਬ ਦੇ ਵਿੱਚ ਅੱਜ ਇੱਥੇ ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਜਿਹੜਾ ਉਹ ਕਰਵਾਇਆ ਜਾਏ ਮੇਨ ਗੱਲ ਆ ਕਿ ਅਸੀਂ ਅੱਜ ਦੇ ਵਿੱਚ ਇਹੋ ਗੱਲ ਆਪ ਜੀ ਦੇ ਚੈਨਲ ਰਾਈ ਮਾਧਿਮਾ ਮਾਧਿਮ ਦੇ ਰਾਈ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਬਰਗਾੜੀ ਕਾਂਡ ਦੇ ਜਿਹੜੇ ਮੁੱਖ ਦੋਸ਼ੀ ਨੇ ਉਹਨੂੰ ਜਥੇਦਾਰ ਸਾਹਿਬ ਜਿਹੜੇ ਆ ਬਹੁਤ ਸੱਚਜੇ ਢੰਗ ਦੇ ਨਾਲ ਉਹਨਾਂ ਨੂੰ ਡੀਲ ਕਰਕੇ ਜੋ ਸਜ਼ਾਵਾਂ ਜਿਹੜੀਆਂ ਆ ਗੁਰੂ ਸਾਹਿਬਾਨਾ ਨੇ ਚੰਦੂ ਨੂੰ ਦਿੱਤੀਆਂ ਸੀਗੀਆਂ ਉਹ ਸਜ਼ਾਵਾਂ ਜਿਹੜੀਆਂ ਇਹਨਾਂ ਨੂੰ ਦਿੱਤੀਆਂ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅੱਜ ਤੁਸੀਂ ਪਹਿਲਾਂ ਆਪਣਾ ਡੈਨਿਗਨੇਸ਼ਨ ਦੱਸੋ ਆਪ ਜੀ ਦਾ ਨਾਮ ਕੀ ਕੀ ਹੈ ਬਹਿਰਜੀਤ ਸਿੰਘ ਪUREWAL 올 인디아 스튜던트 페데이션 ਦਾ ਸੌਕਾ ਸੀਨੀਅਰ ਮੇਰ ਪ੍ਰਧਾਨ ਆ ਅਤੇ ਨਾਦ ਦੀ ਨਾਲ ਪੰਥਕ ਦੇ ਰਾਜਨੀਤਿਕ ਮਾਮਲਿਆਂ ਤੇ ਸਮੇਂ-ਸਮੇਂ ਤੇ ਆਪਣੀ رائے ਪ੍ਰਗਟ ਕਰਦਾ ਰਿਹਾ ਆ ਤੇ ਹੁਣ ਵੀ ਜੋ ਹਾਲਾਤ ਨੇ ਉਹਨਾਂ ਮੁਤਾਬਕ ਜਦੋਂ ਕਿ ਗੁਰੂ ਗੁਰੂ ਰਾਮ ਰਾਏ ਸਾਹਿਬ ਜੀ ਨੇ ਆਪਣੇ ਪੁੱਤਰ ਨੂੰ ਔਰੰਗਜ਼ੇਬ ਦੇ ਕੋਲ ਗੁਰਬਾਣੀ ਦੇ ਸਬੰਧ ਵਿੱਚ ਜਾਂ ਉਹ ਬਾਦਸ਼ਾਹ ਉਸ ਉਹਦੇ ਬਾਦਸ਼ਾਹ ਦੇ ਨੂੰ ਸਪੱਸ਼ਟ ਕਰਨ ਦੇ ਲਈ ਭੇਜਿਆ ਸੀ ਤਾਂ ਰਾਮ ਰਾਏ ਨੇ ਬਾਣੀ ਬਦਲ ਦਿੱਤੀ ਸੀ ਜਿਸ ਕਰਕੇ ਉਸ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ ਸੀ ਇਸੇ ਤਰ੍ਹਾਂ ਹੀ ਗਿਆਨੀ ਕਬਾਤ ਸਿੰਘ ਦਾ ਦਰਦ ਬਹੁਤ ਵੱਡਾ ਸੀਗਾ ਉਹਨੇ ਜਹੇਦਾਰ ਹੁੰਦਿਆਂ ਹੋਇਆਂ ਉਹਨੀਆਂ ਮਰਿਆਦਮਾਂ ਦਾ ਕਹਨ ਕੀਤਾ ਜੈਸੇ ਤਰ ਤੇ ਤੋੜ ਤੇ ਉਹਨੇ ਆਪਣੀ ਸਵਾਨ ਦੇ ਵਸੇ ਇਤਿਹਾਸ ਨੀਂ ਨਿਭਾਈਆਂ ਇਸ ਲਈ ਉਹਨੂੰ ਵੀ ਪੰਥੀਚ ਤੋਂ ਸਿੱਖਣਾ ਬਹੁਤ ਜ਼ਰੂਰੀ ਸੀ ਜਿਹੜੀ ਅੱਜ ਵੀ ਦਰਬੀਰ ਸਿੰਘ ਦੀ ਖਟੜਾ ਬੋਣਾ ਸਰ ਦੇ ਜਿਹੜੀ ਸਿੱਟ ਦੀ ਗੱਲ ਚੱਲਦੀ ਆ ਤੇਤੀ ਕਾੜ ਹੋਇਆ ਉਹਦੇ ਹਿਸਾਬੀ ਕੀ ਕਹਿਣਾ ਚਾਹੀਦਾ ਕੁਝ ਰੰਬੀਰ ਸਿੰਘ ਉਹਨਾਂ ਨੇ ਬਹੁਤ ਵਧੀਆ ਇਨਕੁਆਰੀ ਕੀਤੀ ਸੀ ਤੇ ਉਹਦੇ ਵਿੱਚ ਬਾਦਲ ਅਤੇ ਹੋਰ ਜੋ ਜ਼ਿੰਮੇਵਾਰ ਸੀ ਉਹਨਾਂ ਨੂੰ ਨਗਿਆ ਕੀਤਾ ਸੀ ਤੇ ਸਮੇਂ ਦੀਆਂ ਸਰਕਾਰਾਂ ਨੇ ਉਹ ਸਭ ਕਦ ਨੂੰ ਨੱਪ ਕੇ ਰੱਖਿਆ ਸੀ ਤੇ ਹੁੰ ਦੀ ਸਰਕਾਰ ਵੀ ਉਹਨਾਂ ਦੇ ਪਾਤੇ ਜਿਨ੍ਹਾਂ ਦੇ ਚਲਦੇ ਆયા ਉਲਟਾ ਰਣਵੀਰ ਸਿੰਘ ਖਟਰਾ ਨੂੰ ਵੀ ਕੇਸ ਵਿੱਚ ਪਸਾਨ ਦੀ ਕੋਸ਼ਿਸ਼ ਕਰ ਰਹੀ ਹੈ ਜੋ ਇਹ ਮੰਨਦੀ ਨਹੀਂ ਕਰਨਾ ਚਾਹੀਦਾ ਇਹ ਨੰਦੇ ਜੋਗੇ ਰਣਵੀਰ ਸਿੰਘ ਖਟਰਾ ਦੇ ਖਿਲਾਫ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਕਰਨ ਤੋਂ ਪਹਿਲਾਂ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਪੰਥ ਇਸ ਨੂੰ ਕਦੀ ਮਾਫ ਨਹੀਂ ਕਰੇਗਾ ਸਰ ਜੀ ਮੇਰਾ ਨਾਮ ਮਨਦੀਪ ਸਿੰਘ ਜੀ ਮਨਦੀਪ ਸਿੰਘ ਨਾਮ ਜੀ ਮੇਰਾ ਸਦਾ ਮੁਜੀਸ਼ੇ ਜੀ ਜਿਹੜੀ ਤੁਹਾਡੀ ਪਾਰਟੀ ਆ ਜਥੇਬੰਦੀ ਇਹ ਖਾਸਾ ਰਾਜ ਸੰਘਟਨ ਦਾ ਵੱਲੋਂ ਅੱਜ ਤੁਸੀਂ ਅਜਨਾਲਾ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹੋ ਭਾਈ ਆਪਣੇ ਆਈਜੀ ਰਣਵੀਰ ਸਿੰਘ ਜੀ ਖਕੜਾ ਅਸਰ ਸਿੰਘ ਜੀ ਇਹਨੂੰ ਲੈ ਕੇ ਜਿਹੜੀ ਉਹਨਾਂ ਨੇ ਪਿਛਲੇ ਦਿਨੀ ਜਿਹੜੇ ਆ ਉਹ ਦੇਫੇਜ਼ਰ ਅਕਾਲ ਤਖਤ ਸਾਹਿਬ ਨੂੰ ਮਿਲੇ ਸੀਗੇ ਤੇ ਨਾਲ ਉਹ ਸਿੱਟ ਦੇ ਮੁਖੀ ਵੀ ਰਹੇ ਨੇ ਤੇ ਉਹਦੇ ਉਸ ਬੰਦੇ ਕੀ ਕਹਿਣਾ ਚਾਹੁੰਦੇ ਕੋਈ ਸਭ ਤੋਂ ਪਹਿਲਾਂ ਗੱਲ ਇਹ ਆ ਕਿ ਜਿਹੜਾ ਗੱਲ ਜਿਹੜੀ ਗੱਲ ਕਾਨੂੰਨ ਦੇ दायरे ਚ ਆਉਂਦੀ ਆ ਨਾ ਜੀ ਉਹਨੂੰ ਹਰ ਵਾਰਾਂ ਹੀ ਦਬਾਇਆ ਜਾਂਦਾ ਜਿਉਂ ਨੇ ਵਧੀਆ ਕੰਮ ਕੀਤਾ ਵਧੀਆ ਸੈੱਟ ਬਣਾਈ ਵਧੀਆ ਉਹਨੇ ਸਾਰਾ ਆਪਣਾ ਪਰਤੋਲੋ ਪ੍ਰਚਾਲ ਕੀਤੀ ਉਹਨਾਂ ਵਧੀਆ ਕੀਤਾ ਹਨ ਤੇ ਉਹਨੂੰ ਹੁਣ ਦਬਾ ਕੇ ਸਖੋਤ ਉਲਟਾ ਦਬਾਅ ਪਾਇਆ ਜਾ ਰਿਹਾ ਜੋ ਗਲਤ ਆ ਤੇ ਉਹਦੀ ਸਹਾਇਤਾ ਕਰਨੀ ਚਾਹੀਦੀ ਆ ਤੇ ਉਹਨੂੰ ਸ਼ਾਬਾਸ਼ ਦੇਣ ਦੀ ਬਜਾਏ ਉਹਨੂੰ ਦਬਾਇਆ ਜਾ ਰਿਹਾ ਜੱਜੇਦਾਰ ਜੱਜੇਦਾਰ ਇਕਬਾਲ ਸਿੰਘ ਦਾ ਵੀ ਪਿੱਛੇ ਗੱਲ ਚੱਲੀ ਸੀਗੀ ਤੁਸੀਂ ਇੱਕ ਕਾਨਫਰੰਸ ਦੇ ਵਿੱਚ ਸ਼ਾਮਲ ਸ਼ਾਮਲ ਸੀਗੇ ਜੱਜੇਦਾਰ ਬਾਦਸ਼ਾਹ ਦੇ ਜਿਹੜੇ ਹੈਗੇ ਆ ਪਟਨਾ ਵਾਲੇ ਉਹਨਾਂ ਤੋਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਜਿਹੜਾ ਸਹਿਯੋਗਤਾ ਉਹ ਜ਼ਰੂਰ ਹੁੰਦੇ ਆ ਨਾ ਜੀ ਉਹ ਪੰਥ ਦੇ ਸਰਮੋਰ ਹੁੰਦੇ ਨੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਜਿਹੜੀਆਂ ਪੰਥ ਉਹਨਾਂ ਦੇ ਮੂੰਹ ਹਲ ਵੰਦਾ ਆ ਵੀ ਇਹ ਆਪਣੇ ਸੇਵਾਵਾਂ ਵਿੱਚ ਕਿ ਤਰ੍ਹਾਂ ਦਾ ਰੋਲ ਨਿਭਉਂਦੇ ਨੇ ਕਿ ਜੇ ਆ ਕੋਈ ਥੋੜਾ ਗਲਤ ਉਹਨਾਂ ਦੇ ਬੱਚੇ ਗਲਤ ਕੰਮ ਕਰ ਲੈ ਆਪਾਂ ਜਾਂ ਆ ਕੋਈ ਗਲਤ ਕੰਮ ਕਰ ਲਾਵੇ ਤੇ ਫਿਰ ਤੇ ਪੰਥ ਦਾ ਕੀ ਬਣੇਗਾ ਫਿਰ ਆਪਾਂ ਨੂੰ ਸੋਚਣਾ ਚਾਹੀਦਾ ਹੈ ਪਰ ਇਹ ਜੱਜਦਾਰ ਸਾਹਿਬ ਨੂੰ ਕੀ ਕਹਿਣਾ ਚਾਹੀਦਾ ਹੈ ਜੱਜਦਾਰ ਆ ਕਿ ਅਨੀ ਰਕੀ ਸਿੰਘ ਜੀ ਨੂੰ ਕੀ ਕਹਿਣਾ ਚਾਹੀਦਾ ਉਹ ਕਾਹਦੇ ਨਹੀਂ ਵੇਖੋ ਜੇ ਬੇਨਤੀ ਕਰ ਸਕਦੇ ਕਹਿਣਾ ਕਿ ਜਾਉਣਾ ਤੇ ਬੇਨਤੀ ਕਰ ਸਕਦੇ ਆ ਉਹ ਇੱਕ ਉੱਚ ਬਦਵੀ ਦੇ ਨੇ ਤੇ ਬਹੁਤ ਸਿਆਣੇ ਸੁਲਝੋਏ ਨੇ ਪਰ ਉਹਨਾਂ ਨੂੰ ਬੜਾ ਸੋਚ ਸਮਝ ਕੇ ਫੈਸਲਾ ਕਰਨਾ ਚਾਹੀਦਾ ਆ ਤੇ ਇਹ ਛੇਤੀ ਕਾਲੀ ਜੀ ਫੈਲਾ ਨਹੀਂ ਕਰਨਾ ਚਾਹੀਦਾ ਤੇ ਵਿਚਾਰ ਕੇ ਫੈਸਲਾ ਕਰਨਾ ਚਾਹੀਦਾ ਕੋਈ ਖਲਸਾ ਵਾਏ ਕੁਝ ਕੀ ਪਤ